ਉਸ ਦਿਨ ਉਸ ਆੜ੍ਹਤੀਏ ਨੂੰ ਪੈਲੀ ਬੈਅ ਨਾ ਕਰਦੇ, ਉਹਨੂੰ ਉਸ ਦੇ ਪੈਸਿਆਂ ਦੀ ਵਿਆਜ ਦਿੱਤੀ ਜਾਂਦੇ, ਅੱਜ ਅਸੀਂ ਕਿੱਲਾ ਵੇਚ ਕੇ ਉਹਦੇ ਸਾਰੇ ਪੈਸੇ ਲਾਹ ਦੇਣੇ ਸੀ। ਮਿੱਤਰੋ, ਇੱਕ ਵੀਰ ਨੇ ਮੈਨੂੰ ਗੱਲ ਦੱਸੀ ਵੀ ਕਹਿੰਦਾ, ਮੱਲ੍ਹੀ ਸਾਹਿਬ, ਜੇਕਰ ਤੁਹਾਡੇ ਸਿਰ 10 ਲੱਖ ਰੁਪਈਆ ਕਰਜ਼ਾ ਨਾ, ਤੇ ਉਹਦੀ ਸਿਰਫ ਤੁਸੀਂ ਵਿਆਜ ਭਰੀ ਜਾਇਆ ਜੇ, ਆਉਣ ਵਾਲੇ 5-7 ਸਾਲਾਂ ਦੇ ਵਿੱਚ ਉਹ ਜਿਹੜਾ ਕਰਜ਼ ਨਾ ਤੁਹਾਨੂੰ ਬਿਲਕੁਲ ਛੋਟਾ ਲੱਗਣ ਲੱਗੂਗਾ, ਬਹੁਤ ਘੱਟ ਲੱਗੂਗਾ। ਮੈਂ ਕਿਹਾ ਕਿਵੇਂ? ਉਹ ਕਹਿੰਦਾ ਵੀ ਜਿਹੜਾ ਬੰਦਾ ਕੰਮ ਕਰਨ ਵਾਲਾ, ਜੇਕਰ ਉਸ ਦੇ ਸਿਰ ਤੇ ਕਰਜ਼ ਹੋ ਗਿਆ, 10 ਤੋਂ 12 ਲੱਖ ਰੁਪਈਆ ਕਰਜ਼ ਹੋ ਗਿਆ, ਇਹ ਤੋਂ ਵੱਧ ਨਹੀਂ, 10 ਤੋਂ 12 ਲੱਖ ਰੁਪਈਆ, ਜੇਕਰ ਉਹ ਬੰਦਾ ਉਸ ਕਰਜ਼ ਦੀ ਵਿਆਜ ਭਰੀ ਜਾਵੇ ਨਾ, ਤਾਂ ਆਉਣ ਵਾਲੇ 10 ਸਾਲਾਂ ਦੇ ਵਿੱਚ ਮਹਿੰਗਾਈ ਦੇ ਹਿਸਾਬ ਨਾਲ ਤੇ ਕਮਾਈ ਦੇ ਹਿਸਾਬ ਨਾਲ ਉਹ ਕਰਜ਼ਾ ਤੁਹਾਨੂੰ ਛੋਟਾ ਲੱਗਣ ਲੱਗ ਪਵੇਗਾ ਤੇ ਉਹ ਕਰਜ਼ ਤੁਸੀਂ ਉਤਾਰ ਸਕਦੇ ਜੇ। ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਡਿਟੇਲ ਨਾਲ ਸਮਝਾ। ਉਹ ਕਹਿੰਦਾ, ਮੱਲ੍ਹੀ ਸਾਹਿਬ, ਹਰ ਸਾਲ ਤੁਹਾਡੀ ਕਮਾਈ ਵੀ ਵੱਧਦੀ ਆ ਤੇ ਮਹਿੰਗਾਈ ਵੀ ਵੱਧਦੀ ਆ, ਕਮਾਈ ਵੀ ਵੱਧਦੀ ਆ। ਕਹਿੰਦਾ ਅੱਜ ਤੋਂ 10-15 ਸਾਲ ਪਹਿਲਾਂ 100, 125 ਦਿਹਾੜੀ ਤੇ ਲੋਕ ਗੁਜ਼ਾਰਾ ਕਰਦੇ ਸੀ ਤੇ ਅੱਜ ਦਿਹਾੜੀ 600 ਰੁਪਈਆ ਹੋ ਚੁੱਕੀ ਆ, ਤਾਂ ਵੀ ਲੋਕ ਗੁਜ਼ਾਰਾ ਹੀ ਕਰਦੇ। ਅੱਜ ਤੋਂ 10-12 ਸਾਲ ਪਹਿਲਾਂ ਜ਼ਮੀਨਾਂ ਦੇ ਰੇਟ ਵੇਖ ਤੂੰ, 6 ਤੋਂ 7-8 ਲੱਖ ਚ ਵਧੀਆ ਵੀ ਠੀਕ ਠਾਕ ਜਿਹੀ ਜ਼ਮੀਨ ਮਿਲ ਜਾਂਦੀ ਸੀ ਤੇ ਚੰਗੀ ਜ਼ਮੀਨ 12 ਤੋਂ 13 ਲੱਖ ਦੀ ਮਿਲ ਜਾਂਦੀ ਸੀ। ਤੇ ਅੱਜ ਤੁਹਾਨੂੰ ਮਾੜੀ ਜ਼ਮੀਨ ਵੀ 35-40 ਲੱਖ ਤੋਂ ਘੱਟ ਨਹੀਂ ਮਿਲਦੀ ਤੇ ਰੋਡ ਵਾਲੀ ਤਾਂ 50-55 ਟੱਪ ਗਈ। ਕਹਿੰਦਾ ਮਹਿੰਗਾਈ ਵੀ ਹੈਗੀ ਆ ਪਰ ਕਮਾਈ ਵੀ ਹੈਗੀ। ਕਹਿੰਦਾ ਅੱਜ ਤੋਂ 15-20 ਸਾਲ ਪਹਿਲਾਂ ਕਣਕ ਲਗਭਗ ਲਾ ਲਓ 20-25 ਹਜ਼ਾਰ ਦੀ ਹੁੰਦੀ ਸੀ ਕਿੱਲੇ ਦੇ ਉੱਤੇ, ਝੋਨਾ 30-40 ਹਜ਼ਾਰ ਦਾ ਹੁੰਦਾ ਸੀ। ਤੇ ਅੱਜ ਕਹਿੰਦੇ ਵੀ ਝੋਨਾ ਵੀ 70-80 ਹਜ਼ਾਰ ਦਾ ਨਿਕਲ ਆਉਂਦਾ ਤੇ ਕਣਕ 40-50 ਹਜ਼ਾਰ ਦੀ ਨਿਕਲ ਆਉਂਦੀ। ਤਾਂ ਕਹਿੰਦਾ ਵੀ ਜੇਕਰ ਤੁਸੀਂ 2 ਲੱਖ ਅੱਜ ਤੋਂ 10 ਸਾਲ ਪਹਿਲਾਂ ਕਰਜ਼ ਲਿਆ ਸੀ, ਉਹਦੀ ਤੁਸੀਂ ਵਿਆਜ ਭਰ ਰਹੇ ਹੋ, ਤੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਹਾਡੇ ਕੋਲੇ 4 ਕਿੱਲੇ ਨੇ ਤਾਂ ਤੁਸੀਂ ਇਹ 6 ਮਹੀਨਿਆਂ ਦੇ ਵਿੱਚ 2 ਲੱਖ ਰੁਪਈਆ ਨਹੀਂ ਲਾਹ ਸਕਦੇ। ਤਾਂ ਮਿੱਤਰੋ, ਇਹ ਗੱਲ ਮੈਨੂੰ ਬੜੀ ਸੈਟੀਸਫਾਈ ਲੱਗੀ। ਜੇਕਰ ਤੁਹਾਡੇ ਸਿਰ ਕਰਜ਼ ਆ ਨਾ, ਤੁਸੀਂ ਉਹਦੀ ਇਕੱਲੀ ਵਿਆਜ ਭਰੀ ਜਾਓ, ਵਾਕਈ 5-7 ਸਾਲਾਂ ਬਾਅਦ ਉਹ ਜਿਹੜਾ ਕਰਜ਼ ਤੁਹਾਨੂੰ ਬਹੁਤ ਛੋਟਾ ਲੱਗਣ ਲੱਗ ਪਵੇਗਾ। ਇਸ ਚੱਕਰ ਦੇ ਵਿੱਚ ਇੱਕ ਬੰਦੇ ਨੇ ਅੱਜ ਤੋਂ 2 ਸਾਲ ਪਹਿਲਾਂ, ਉਸ ਦੇ ਸਿਰ ਤੇ ਕਰਜ਼ ਸੀ ਕਾਫੀ, 7 ਕਿੱਲੇ ਉਹਦੇ ਕੋਲੇ ਜ਼ਮੀਨ ਸੀ ਤੇ ਉਹਦੇ ਸਿਰ ਕਹਿੰਦੇ ਵੀ ਕਾਫੀ ਜ਼ਿਆਦਾ ਕਰਜ਼ ਸੀਗਾ। ਤੇ ਉਹਨੇ ਮੈਨੂੰ ਸਟੋਰੀ ਦੱਸੀ ਵੀ ਅਸੀਂ ਕੀ ਕੀਤਾ ਮੱਲ੍ਹੀ ਸਾਹਿਬ, ਅਸੀਂ 3 ਕਿੱਲੇ ਜ਼ਮੀਨ ਆੜ੍ਹਤੀਏ ਨੂੰ ਬੈਅ ਕਰਤੀ ਤੇ ਆੜ੍ਹਤੀਆ ਕਹਿੰਦਾ ਵੀ ਤੁਸੀਂ ਐਂ ਕਰੋ ਵੀ 20 ਲੱਖ ਦੇ ਹਿਸਾਬ ਨਾਲ ਆਹ ਚੱਕੋ ਪੈਸੇ, 60 ਲੱਖ ਰੁਪਈਆ ਤੁਸੀਂ ਮੇਰਾ ਦੇਣਾ, ਬੈਅ ਮੈਂ ਤੁਹਾਡੇ ਤੋਂ ਲੈ ਲਈ ਆ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਆਉਣ ਵਾਲੇ 2-2.5 ਸਾਲਾਂ ਨੂੰ ਤੁਸੀਂ ਮੈਨੂੰ 5 ਤੋਂ 6 ਲੱਖ ਦਾ ਪ੍ਰੋਫਿਟ ਦੇ ਕੇ ਆਪਦੀ ਜ਼ਮੀਨ ਲੈ ਲਿਆ ਜੇ। ਲੋ ਵੀ ਉਹਨਾਂ ਨੇ ਇਸ ਚੱਕਰ 'ਚ ਆੜ੍ਹਤੀਏ ਨੂੰ ਬੈਅ ਕਰਤੀ, ਠੇਕੇ ਤੇ ਉਹ ਵਾਹੀ ਜਾਣ, ਆੜ੍ਹਤੀਏ ਨੂੰ ਠੇਕਾ ਦੇਈ ਜਾਣ। 2-3 ਸਾਲ ਪਹਿਲਾਂ ਉਹਨਾਂ ਨੇ ਯਾਨੀ ਕਿ 20 ਲੱਖ ਨੂੰ ਜਿਹੜੀ ਜ਼ਮੀਨ ਵੇਚੀ ਸੀ, ਅੱਜ ਉਸ ਜ਼ਮੀਨ ਦਾ ਰੇਟ ਹੋ ਗਿਆ 52 ਲੱਖ ਰੁਪਈਆ ਕਿੱਲਾ। ਉਹ ਬੰਦਿਆਂ ਨੇ ਸਕੀਮ ਬਣਾ ਲਈ ਵੀ ਐਂ ਕਰਦੇ ਆਂ ਆਪਾਂ ਵੀ 60 ਲੱਖ ਆ ਤੇ ਲਗਭਗ ਲਾ ਲਓ ਤੁਸੀਂ ਵੀ 5 ਲੱਖ ਆੜ੍ਹਤੀਏ ਨੇ ਕਿਹਾ ਵੀ ਮੈਨੂੰ ਵੱਧ ਦੇ ਦਿਆ ਜੇ, ਤੇ ਆਪਾਂ ਆੜ੍ਹਤੀਏ ਨੂੰ 20 ਲੱਖ ਹੋਰ ਦੇ ਦਿੰਦੇ ਆ, 80 ਲੱਖ ਦੇ ਦਿੰਦੇ ਆ।
ਤੇ ਆਪਾਂ ਐਂ ਕਰੀਏ ਵੀ 2 ਕਿੱਲੇ ਜ਼ਮੀਨ ਆਪਣੀ ਜਿਹੜੀ ਵੇਚ ਕੇ ਤੇ 80 ਲੱਖ ਆੜ੍ਹਤੀਆ ਦੇ ਕੇ 3 ਕਿੱਲੇ ਜ਼ਮੀਨ ਆ ਜਾਊਗੀ, ਬਾਕੀ ਨਾਲੇ ਆਪਣਾ ਘਰ ਘੁਰ ਪੈ ਜਾਊਗਾ ਤੇ ਕਿੱਲਾ ਜ਼ਮੀਨ ਆਪਾਂ ਨੂੰ ਬਚ ਜਾਏਗੀ। ਜਦੋਂ ਉਹ ਆੜ੍ਹਤੀਏ ਕੋਲੇ ਗਏ, ਆੜ੍ਹਤੀਆ ਹੋ ਗਿਆ ਬੇਈਮਾਨ, ਇਹ ਸੱਚੀ ਗੱਲ ਆ ਬਾਈ ਜੀ, ਮੈਨੂੰ ਸਪੈਸ਼ਲ ਬੰਦੇ ਨੇ ਦੱਸਿਆ ਵੀ ਕਹਿੰਦਾ ਮੱਲ੍ਹੀ ਸਾਹਿਬ, ਜੇਕਰ ਅਸੀਂ ਉਸ ਦਿਨ ਉਸ ਆੜ੍ਹਤੀਏ ਨੂੰ ਪੈਲੀ ਬੈਅ ਨਾ ਕਰਦੇ, ਉਹਨੂੰ ਉਸ ਦੇ ਪੈਸਿਆਂ ਦੀ ਵਿਆਜ ਦਿੱਤੀ ਜਾਂਦੇ ਔਖੇ ਸੌਖੇ, ਅੱਜ ਅਸੀਂ ਕਿੱਲਾ ਵੇਚ ਕੇ ਉਹਦੇ ਸਾਰੇ ਪੈਸੇ ਲਾਹ ਦੇਣੇ ਸੀ। ਕਿੱਲਾ ਵੇਚ ਕੇ ਅਸੀਂ ਸਾਰੇ ਪੈਸੇ ਲਾਹ ਦੇਣੇ ਸੀ। ਅਸੀਂ ਉਹਨਾਂ ਵੇਲਿਆਂ 'ਚ ਲੋਕਾਂ ਦੀ ਸ਼ਰਮ ਤੋਂ ਮਾਰਿਆਂ ਅਸੀਂ ਅੰਦਰ ਖਾਤੇ 20 ਲੱਖ ਨੂੰ ਆੜ੍ਹਤੀਏ ਨੂੰ ਜ਼ਮੀਨ ਵੇਚਤੀ 2-2.5 ਸਾਲ ਪਹਿਲਾਂ, ਤੇ ਆੜ੍ਹਤੀਏ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਤੁਸੀਂ 2 ਸਾਲਾਂ ਨੂੰ ਮੇਰੇ ਤੋਂ 5 ਤੋਂ 6 ਲੱਖ ਵੱਧ ਦੇ ਕੇ ਮੈਨੂੰ ਆਪਦੀ ਜ਼ਮੀਨ ਲੈ ਲਿਆ ਜੇ, ਮੈਂ 5 ਲੱਖ ਦਾ ਪ੍ਰੋਫਿਟ ਲਊਂਗਾ। ਹਾਲਾਂਕਿ ਅਸੀਂ ਲਿਖਾ ਲੈਂਦੇ ਤਾਂ ਚੰਗਾ ਸੀ, ਪਰ ਅਸੀਂ ਲਿਖਾਇਆ ਨਹੀਂ, ਅਸੀਂ ਆੜ੍ਹਤੀ ਦੇ ਭਰੋਸੇ ਰਹਿ ਗਏ। ਅੱਜ ਉਹੀ ਆੜ੍ਹਤੀਆ ਕਹਿੰਦਾ ਵੀ ਜੋ ਰੇਟ ਅੱਜ ਚੱਲਦਾ 52 ਲੱਖ ਚੱਲਦਾ, 2 ਲੱਖ ਤੁਹਾਨੂੰ ਛੱਡਿਆ, 50 ਲੱਖ ਨੂੰ 1.5 ਲੱਖ ਰੁਪਈਆ ਲੈ ਕੇ ਆਪਦੀ ਜ਼ਮੀਨ ਲੈ ਲਓ, ਨਹੀਂ ਤਾਂ ਮੈਂ ਜ਼ਮੀਨ ਨਹੀਂ ਦੇਣੀ। ਕਹਿੰਦਾ ਅਸੀਂ ਉਸ ਸਮੇਂ ਨੂੰ ਪਛਤਾਉਣੇ ਆ। ਜੇਕਰ ਸਾਡੇ ਸਿਰ 60 ਲੱਖ ਰੁਪਈਆ ਕਰਜ਼ਾ ਸੀ, ਅਸੀਂ ਵਿਆਜ ਭਰੀ ਜਾਂਦੇ ਔਖੇ ਸੌਖੇ, ਤੇ ਅੱਜ ਅਸੀਂ ਕਿੱਲਾ 1.5 ਕਿੱਲਾ ਵੇਚ ਕੇ ਜ਼ਮੀਨ ਤੇ ਅਸੀਂ ਉਹਦੇ ਪੈਸੇ ਲਾਹ ਦੇਣੇ ਸੀ, ਵਿਆਜ ਵੀ ਦੇ ਦੇਣੀ ਸੀ ਉਹਦੀ, ਤੇ 1.5 ਕਿੱਲਾ ਸਾਨੂੰ ਬਚਦਾ ਸੀ, ਤੇ ਅੱਜ ਸਾਡੀ 3 ਕਿੱਲੇ ਜ਼ਮੀਨ ਗਈ ਚਲੀ, 3 ਕਿੱਲੇ ਜ਼ਮੀਨ ਗਈ ਚਲੀ। ਕਹਿੰਦਾ 7 ਕਿੱਲਿਆਂ ਚੋਂ 4 ਕਿੱਲੇ ਜ਼ਮੀਨ ਸਾਡੇ ਕੋਲੇ ਰਹਿ ਗਈ। ਇਸ ਕਰਕੇ ਮਿੱਤਰੋ, ਕਰਜ਼ ਜੇ ਹੋ ਗਿਆ ਤੇ ਘਬਰਾਓ ਨਾ, ਕੋਈ ਗੱਲ ਨਹੀਂ। ਸਮਾਂ ਵੇਖੋ, ਆਉਣ ਵਾਲਾ ਸਮਾਂ ਵੇਖੋ, ਜਿਹੜੀ ਸਮੇਂ ਦੀ ਦੌੜ ਬਹੁਤ ਤੇਜ਼ ਆ, ਬਹੁਤ ਤੇਜ਼ੀ ਨਾਲ ਸਮਾਂ ਭੱਜ ਰਿਹਾ। ਜੇਕਰ ਤੁਸੀਂ ਮਿਹਨਤ ਕਰਦੇ ਹੋ, ਕਰਜ਼ਾ ਕੋਈ ਵੱਡੀ ਚੀਜ਼ ਨਹੀਂ। ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਕਰ ਦਿਓ, ਜੇਕਰ ਗੱਲ ਤੁਹਾਡੇ ਪੱਲੇ ਪਈ ਹੈ ਤੇ ਸ਼ੇਅਰ ਕਰ ਦਿਓ ਜੀ। ਰੱਬ ਰਾਖਾ।